ਹੈਲੋ ਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਇੱਕ ਕੇਲੇ ਦੀ ਸਵੀਟ ਰੈਸਪੀ, ਜਿਹੜੀ ਕਿ ਬਹੁਤ ਹੀ ਜੰਮੀ ਬਣਦੀ ਹੈ। ਤੇ ਇਹ ਆਪਾਂ ਬਣਾਵਾਂਗੇ ਜੀ ਅੱਜ ਕੇਲੇ ਦਾ ਮਾਲਪੂੜਾ। ਪੂੜੇ ਤਾਂ ਤੁਸੀਂ ਬਹੁਤ ਤਰ੍ਹਾਂ ਦੇ ਖਾਧੇ ਹੋਣਗੇ, ਅੱਜ ਫਿਰ ਤੁਹਾਨੂੰ ਅਸੀਂ ਇੱਕ ਨਵਾਂ ਕੇਲੇ ਦਾ ਮਾਲਪੂੜਾ ਬਣਾ ਕੇ ਖਵਾਉਂਦੇ ਹਾਂ ਜੀ। ਉਹਦੇ ਵਾਸਤੇ ਆਪਾਂ ਲਿੱਤੇ ਜੀ ਦੋ ਕੇਲੇ। ਕੇਲੇ ਨੂੰ ਆਪਾਂ ਛਿੱਲ ਕੇ ਕੱਟ ਲਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੇਲੇ ਨੂੰ ਜਿਹੜਾ ਹੈਗਾ ਇਹਨਾਂ ਨੂੰ ਇੱਕ ਚਮਚੇ ਦੀ ਮਦਦ ਨਾਲ ਮੈਸ਼ ਕਰ ਲੈਂਦੇ ਹਾਂ। ਤਾਂ ਆਪਾਂ ਇਹਨੂੰ ਮਿਕਸੀ ਵਿੱਚ ਵੀ ਕਰ ਸਕਦੇ ਹਾਂ ਜੀ। ਲਓ ਜੀ, ਆਪਾਂ ਕੇਲੇ ਨੂੰ ਚੰਗੀ ਤਰ੍ਹਾਂ ਪੀਸ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੂਜੀ। ਆਪਾਂ ਇਹਦੇ ਵਿੱਚ ਆਟਾ ਵੀ ਪਾ ਸਕਦੇ ਹਾਂ, ਪਰ ਅਸੀਂ ਪਾ ਰਹੇ ਹਾਂ ਜੀ ਸੂਜੀ। ਜਿੰਨੀ ਆਪਾਂ ਸੂਜੀ ਪਾਈਏ ਜੀ, ਉਨੀ ਆਪਾਂ ਪਾਵਾਂਗੇ ਇਹਦੇ ਵਿੱਚ ਦੁੱਧ, ਤੇ ਦੁੱਧ ਨਾਲ ਹੀ ਆਪਾਂ ਇਹਨੂੰ ਫੈਂਟਾਂਗੇ। ਲਓ ਜੀ, ਦੋ ਕੇਲਿਆਂ ਵਿੱਚ ਆਪਾਂ ਅੱਧੀ ਕੁ ਕੌਲੀ ਪਾਈ ਹੈ ਸੂਜੀ ਦੀ, ਅੱਧੀ ਪੌਣੀ ਕੌਲੀ ਸੀ ਆਪਣੇ ਕੋਲੇ, ਓਨਾ ਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਦੁੱਧ। ਥੋੜ੍ਹਾ ਥੋੜ੍ਹਾ ਕਰਕੇ ਇਹਨੂੰ, ਨਾ ਆਪਾਂ ਇਹਨੂੰ ਬਾਹਲਾ ਗਾੜ੍ਹਾ ਬਣਾਉਣਾ ਪੇਸਟ ਨੂੰ ਤੇ ਨਾ ਹੀ ਆਪਾਂ ਬਾਹਲਾ ਪਤਲਾ ਬਣਾਉਣਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਕੇਲਾ ਦੇਖੋ ਤੁਸੀਂ ਮਿੱਠਾ ਹੁੰਦਾ ਹੀ ਹੈ ਜੀ, ਪਰ ਆਪਾਂ ਥੋੜ੍ਹਾ ਜਿਹਾ ਫਿਰ ਵੀ ਇਹਦੇ ਵਿੱਚ ਪਾਵਾਂਗੇ ਜੀ ਡਾਬਰ ਹਨੀ, ਇੱਕ ਚਮਚਾ ਭਰ ਕੇ ਪਾਵਾਂਗੇ ਜੀ ਆਪਾਂ। ਲਓ ਜੀ, ਪੂਰੀ ਕੌਲੀ ਦੁੱਧ ਦੀ ਆਪਾਂ ਇਹਦੇ ਵਿੱਚ ਪਾਤੀ ਜੀ। ਥੋੜ੍ਹੀਆਂ ਜਿਹੀਆਂ ਆਪਾਂ ਇਹਦੇ ਵਿੱਚ ਕਿਸ਼ਮਿਸ਼ ਪਾਵਾਂਗੇ। ਲਓ ਜੀ, ਆਪਾਂ ਇਸ ਤਰ੍ਹਾਂ ਦਾ ਇੱਕ ਮਿਸ਼ਰਣ ਤਿਆਰ ਕਰਨਾ ਹੈਗਾ, ਨਾ ਬਾਹਲਾ ਪਤਲਾ ਤੇ ਨਾ ਹੀ ਬਾਹਲਾ ਗਾੜ੍ਹਾ। ਲਓ ਜੀ, ਤਵੇ ਤੇ ਆਪਾਂ ਲਾਵਾਂਗੇ ਜੀ ਥੋੜ੍ਹਾ ਜਿਹਾ ਘਿਓ।
ਲੋ ਜੀ, ਆਪਣਾ ਪੂੜਾ ਹੈਗਾ ਬਿਲਕੁਲ ਤਿਆਰ, ਖਾਣ ਦੇ ਲਈ ਰੈਡੀ ਹੈ। ਲੋ ਜੀ, ਆਪਣਾ ਮਾਲ ਪੂੜਾ ਬਣ ਕੇ ਹੈਗਾ ਰੈਡੀ। ਇਹ ਇੰਨਾ ਸੌਫਟ ਬਣਦਾ ਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਹੈ ਖਾਣ 'ਚ। ਤੁਸੀਂ ਵੀ ਇਸ ਤਰ੍ਹਾਂ ਟਰਾਈ ਜ਼ਰੂਰ ਕਰਕੇ ਦੇਖਿਓ। ਜੇਕਰ ਆਪਣਾ ਮਿੱਠਾ ਖਾਣ ਦਾ ਮਨ ਹੁੰਦਾ ਤਾਂ ਕੇਲੇ ਆਪਣੇ ਘਰੇ ਪਈ ਹੁੰਦੇ ਨੇ, ਤਾਂ ਆਪਾਂ ਝਟਪਟ ਬਣਾ ਕੇ ਖਾ ਸਕਦੇ ਹਾਂ ਮਿੰਟੋ ਮਿੰਟੀ, ਕੋਈ ਇਹ 'ਤੇ ਟਾਈਮ ਫਾਲਤੂ ਨਹੀਂ ਲੱਗਦਾ। ਲੋ ਜੀ, ਆਟੇ ਤੇ ਮੈਦੇ ਦੇ ਤਾਂ ਪੂੜੇ ਆਪਾਂ ਰੋਜ਼ ਹੀ ਖਾਂਦੇ ਆਂਗੇ। ਆਪਾਂ ਕਿਸੇ ਰਿਸ਼ਤੇਦਾਰ ਤੇ ਆਇਆਂ ਤੋਂ ਵੀ ਇਹ ਬਣਾ ਕੇ ਆਪਾਂ ਖਵਾ ਸਕਦੇ ਹਾਂ। ਇਹ ਬਹੁਤ ਹੀ ਨਵੀਂ ਤੇ ਬਹੁਤ ਹੀ ਵਧੀਆ ਰੈਸਪੀ ਹੈਗੀ, ਟਰਾਈ ਜ਼ਰੂਰ ਕਰਕੇ ਦੇਖਿਓ। ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ।